ਜੀ ਫਿਰ ਸੰਸਾਰ ਦੇ ਵਿੱਚ ਪ੍ਰਗਟ ਹੋਏ। ਇਹ ਚਾਰੇ ਯੁੱਗਾਂ ਦੇ ਜਿਹੜੇ ਦੁਖਿਆਰੇ ਜੀਵ ਸੀ, ਉਹਨਾਂ ਦੀ ਅਸਲ ਵਿੱਚ ਪੁਕਾਰ ਸੀ। ਆਪਾਂ ਇੰਜ ਕਹਿ ਲਈਏ, ਜੇ ਕਲਯੁੱਗ ਦੇ ਸਮੇਂ ਦੀ ਵੀ ਆਪਾਂ ਗੱਲ ਕਰੀਏ ਤੇ ਇਹ ਪੁਕਾਰ ਸੀ ਅਸਲ ਵਿੱਚ ਬਾਬਰ ਵਰਗੇ ਜ਼ੁਲਮੀ ਰਾਜਿਆਂ, ਸੱਜਣ ਵਰਗੇ ਠੱਗਾਂ ਤੇ ਭੂਮੀਏ ਵਰਗੇ ਚੋਰਾਂ ਦੇ ਸਤਾਏ ਹੋਏ ਲੋਕਾਂ ਦੀ ਪੁਕਾਰ। ਇਹ ਪੁਕਾਰ ਸੀ ਝੂਠ ਬੋਲ ਰਹੇ ਕਾਜੀ, ਕਰਮ ਕਾਂਡੀ ਬ੍ਰਾਹਮਣ ਤੇ ਜੁਗਤ ਤੋਂ ਹੀਣੇ ਜੋਗੀਆਂ ਦੇ ਸਤਾਏ ਹੋਏ ਲੋਕਾਂ ਦੀ ਪੁਕਾਰ। ਇਹ ਪੁਕਾਰ ਸੀ ਪਾਣੀ ਵੰਡਣ ਦੀ ਬਜਾਏ ਪਾਣੀਆਂ ਤੇ ਕਾਬਜ ਹੋ ਕੇ ਬੈਠੇ ਕੰਧਾਰੀ ਵਰਗੇ ਵਲੀਆਂ ਤੇ ਛੋਟੀ ਜਿਹੀ ਗੱਲ ਤੋਂ ਨਾਰਾਜ਼ ਹੋ ਕੇ ਜਿਨ੍ਹਾਂ ਨੇ ਜਗਤ ਜਲੰਦੇ ਨੂੰ ਬਚਾਉਣਾ ਸੀ, ਉਹ ਸਰਾਪ ਦੇ ਕੇ ਪੂਰਾ ਸਿਆਲਕੋਟ ਹੀ ਤਬਾਹ ਕਰਨ ਲੱਗੇ ਸਨ। ਹਮਜ਼ਾ ਗੌਸ ਵਰਗੇ ਪੀਰਾਂ ਦੇ ਸਤਾਏ ਹੋਏ ਲੋਕਾਂ ਦੀ ਪੁਕਾਰ। ਇਹ ਪੁਕਾਰ ਸੀ ਅਸਲ ਵਿੱਚ ਨੂਰ ਸ਼ਾਹ ਵਰਗੀਆਂ ਜਾਦੂਗਰਨੀਆਂ ਦੇ ਸਤਾਏ ਹੋਏ ਲੋਕਾਂ ਦੀ ਪੁਕਾਰ ਵੀ ਔਰਤ ਤਾਂ ਖਿਮਾ ਦੀ ਮੂਰਤ ਹੁੰਦੀ ਹੈ, ਔਰਤ ਤਾਂ ਦੂਜਿਆਂ ਦਾ ਭਲਾ ਲੋਚਦੀ ਹੈ, ਵਧੀਕੀ ਸਹਾਰ ਕੇ ਵੀ ਕਿਸੇ ਦਾ ਬੁਰਾ ਨਹੀਂ ਕਰਦੀ, ਪਰ ਜਦੋਂ ਕਿਸੇ ਔਰਤ ਦੇ ਅੰਦਰ ਦੀ ਔਰਤ ਖਤਮ ਹੋ ਜੇ, ਫਿਰ ਉਹ ਜਾਦੂ ਟੂਣੇ ਧਾਗੇ ਤਵੀਤ ਕਰਕੇ ਲੋਕਾਂ ਦੇ ਬੱਚੇ ਮਾਰਨਾ ਸ਼ੁਰੂ ਕਰ ਦਿੰਦੀ।